लगाओ फिर, ਰਾਜਾ ਵੜਿੰਗ, ਰਾਜਾ ਵੜਿੰਗ। अब आने दीजिए उनको, आगे आने दीजिए प्लीज। मैं मंच पर जो मेरे भाई खड़े हैं, मैं उनसे गुजारिश करूंगा, आगे आने दीजिए उनको। अब अपने अपने स्थान पर बैठ जाइए, बैठ जाइए अपने अपने स्थान पर। श्रीमान श्री चेतन जुनेजा जी भी साथ में पहुंचे हैं वार्ड नंबर 5 से, उनका भी यहाँ पहुंचने पर हार्दिक अभिनंदन, सुस्वागतम, welcome जी। बैठ जाइए प्लीज, अपने अपने स्थान पर बैठ जाइए, मैं गुजारिश करूंगा, बैठ जाइए। मेरे भाई जो हैं, जिनका फूलों के साथ बड़ा स्वागत किया जा रहा है, फूलों के बरसात welcome है जी हमारे। ਸੀਟੀ ਸੱਜਣਾ ਦੀ ਸੁਣ ਵਾਲੀ ਕੰਨ ਲਾ ਕੇ। ऊपर वाले भैया, ਬੜਾ ਚੰਗਾ ਲੱਗੇਗਾ ਸਾਨੂੰ ਵੀ ਤੇ ਤੁਹਾਨੂੰ ਵੀ। ਮਕਾਨਾਂ ਨੂੰ ਪੱਕੇ ਕਿੱਦਾਂ ਕਰਨਾ ਹੈ ਤੇ ਤੁਹਾਡੀਆਂ ਕੱਚੀਆਂ ਗਲੀਆਂ ਨੂੰ ਪੱਕੀਆਂ ਕਿੱਦਾਂ ਬਣਾਉਣੀਆਂ ਹੈ। ਔਰ भारत माता की! ਰਾਜਾ ਵੜਿੰਗ, ਰਾਜਾ ਵੜਿੰਗ, ਸੰਜੇ ਦਰਬਾਰ, ਸੰਜੇ ਦਰਬਾਰ। ਇਸੇ ਤਰ੍ਹਾਂ
ਇੱਥੇ ਇਕੱਠੇ ਹੋਏ ਆ, ਜਿਹੜਾ ਸਭ ਤੋਂ ਵੱਧ ਮੈਡਮ ਸੁਰਿੰਦਰ ਕੌਰ ਨੇ ਇੱਥੇ ਮਿਹਨਤ ਕੀਤੀ ਆ, ਤੁਹਾਡੇ ਵਿੱਚ ਘਰ ਘਰ ਜਾ ਕੇ ਤੁਹਾਨੂੰ ਸੁਨੇਹੇ ਵੀ ਲਾਏ ਹੋਣਗੇ ਤੇ ਬਹੁਤ ਸਾਥੀ ਜਿਹੜੇ ਇਦਾਂ ਦਾ ਆ ਵੀ ਜਿਹੜੇ ਕਾਂਗਰਸ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਹੋਏ ਆ, ਉਹਨਾਂ ਦਾ ਵੀ ਧੰਨਵਾਦ। ਸੋ ਸਾਥੀਓ, ਮੈਂ ਬੇਨਤੀ ਕਰੂੰਗਾ।
ਜੀ, ਧੱਕਾ ਹੋਣ ਨਹੀਂ ਓ ਦੇਣਾ ਹੁਣ ਹੋਰ ਜੀ, ਮੇਰੀ ਗੱਲ ਉੱਤੇ ਕਰ ਲਵੋ ਗੌਰ ਜੀ, ਧੱਕਾ ਹੋਣ ਨਹੀਂ ਓ ਦੇਣਾ ਹੁਣ ਹੋਰ ਜੀ। ਐਸੀ ਲਹਿਰ ਲੈ ਕੇ ਆਵੋ ਮੁੜ ਫੇਰ ਜੀ, ਪਤਾ ਲੱਗ ਜਾਵੇ ਇੰਡੀਆ ਦੇ ਕਿੰਗ ਨੂੰ। ਆਜੋ ਭੈਣ ਤੇ ਭਰਾਵੋ ਸਾਰੇ ਰਲ ਕੇ, ਵੋਟਾਂ ਪਾ ਦਈਏ ਰਾਜਾ ਜੀ ਵੜਿੰਗ ਨੂੰ। ਆਜੋ ਭੈਣ ਤੇ ਭਰਾਵੋ ਸਾਰੇ ਰਲ ਕੇ, ਵੋਟਾਂ ਪਾ ਦਈਏ ਰਾਜਾ ਜੀ ਵੜਿੰਗ ਨੂੰ। ਸਾਨੂੰ ਸਾਰੇ ਪਾਸੇ ਮਾਰਿਆ ਏ ਘੇਰ ਕੇ, ਝਾੜੂ ਰੱਖ ਦਿੱਤਾ ਸੱਧਰਾਂ ਤੇ ਫੇਰ ਕੇ। ਸਾਨੂੰ ਸਾਰੇ ਪਾਸੇ ਮਾਰਿਆ ਏ ਘੇਰ ਕੇ, ਝਾੜੂ ਰੱਖ ਦਿੱਤਾ ਸੱਧਰਾਂ ਤੇ ਫੇਰ ਕੇ। ਹੁਣ ਹੋਣ ਨਹੀਂ ਓ ਦੇਣੀਆਂ ਚਲਾਕੀਆਂ, ਸਿੱਧਾ ਤੀਰ ਵਾਂਗੂ ਕਰ ਦਾਂਗੇ ਡਿੰਗ ਨੂੰ। ਆਜੋ ਭੈਣ ਤੇ ਭਰਾਵੋ ਸਾਰੇ ਰਲ ਕੇ, ਵੋਟਾਂ ਪਾ ਦਈਏ ਰਾਜਾ ਜੀ ਵੜਿੰਗ ਨੂੰ। ਆਜੋ ਭੈਣ ਤੇ ਭਰਾਵੋ ਸਾਰੇ ਰਲ ਕੇ, ਵੋਟਾਂ ਪਾ ਦਈਏ ਰਾਜਾ ਜੀ ਵੜਿੰਗ ਨੂੰ। ਬੇਕਦਰੇ ਤੇ ਨਾਲੇ ਬੇਸ਼ੁਕਰੇ, ਸੌਹਾਂ ਖਾ ਖਾ ਕੇ ਗੁਰੂ ਘਰੇ ਮੁੱਕਰੇ। ਬੇਕਦਰੇ ਤੇ ਨਾਲੇ ਬੇਸ਼ੁਕਰੇ, ਸੌਹਾਂ ਖਾ ਖਾ ਕੇ ਗੁਰੂ ਘਰੇ।
ਕਰੇ, ਆਜੋ ਰਲ ਕੇ ਕਰਾਈਏ ਚਿੱਟਾ ਬੰਦ ਜੀ। ਮੇਰੀ ਬੇਨਤੀ ਆ ਮੋਨਿਆਂ ਤੇ ਸਿੰਘ ਨੂੰ, ਆਜੋ ਭੈਣ ਤੇ ਭਰਾਵੋ ਸਾਰੇ ਰਲ ਕੇ ਵੋਟਾਂ ਪਾ ਦੀਏ ਰਾਜਾ ਜੀ ਵੜਿੰਗ ਨੂੰ। ਆਜੋ ਭੈਣ ਤੇ ਭਰਾਵੋ ਸਾਰੇ ਰਲ ਕੇ ਵੋਟਾਂ ਪਾ ਦੀਏ ਰਾਜਾ ਜੀ ਵੜਿੰਗ ਨੂੰ। ਧੰਨਵਾਦ ਜੀ।
ਮੁੰਡੇ ਨੂੰ ਕਹਿ ਪਿੱਛੋਂ ਕੁਰਸੀਆਂ ਲੈ ਕੇ ਆਵੇ। ਬੇਟੇ, ਕੁਰਸੀਆਂ ਲੈ ਕੇ ਪਿੱਛੋਂ ਲੈ ਜਾ, ਦੋ ਜਣ ਲੈ ਜਾ। ਲਿਆਓ ਬੇਟੇ।
ਹਾਂਜੀ ਮੈਡਮ, ਤੁਸੀਂ ਅੱਜ ਤੁਹਾਡੇ ਇੱਧਰ ਡੀ ਸਾਹਿਬ ਆਏ ਨੇ ਤੇ ਕੀ ਇਸ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਅੱਜ ਵਾਰਡ ਨੰਬਰ 17 ਵਿੱਚ ਸਾਡੇ ਪਾਰਲੀਮੈਂਟ ਉਮੀਦਵਾਰ ਰਾਜਾ ਵੜਿੰਗ ਜੀ ਦੀ ਮੀਟਿੰਗ ਸੀ। ਬਹੁਤ ਹੀ ਭਾਰੀ ਉਤਸ਼ਾਹ ਮਿਲਿਆ ਵਾਰਡ ਨੰਬਰ 17 ਤੋਂ ਉਹਨਾਂ ਨੂੰ। ਇੱਥੇ ਸਾਡਾ ਸਾਰਾ ਪ੍ਰਵਾਸੀ ਭਾਈਚਾਰਾ, ਸਾਡਾ ਮੁਸਲਿਮ ਭਾਈਚਾਰਾ ਔਰ ਸਾਡਾ ਐਸਸੀ ਭਾਈਚਾਰਾ, ਬਹੁਤ ਹੀ ਖੁਸ਼ੀ ਹੋਈ ਉਹਨਾਂ ਨੂੰ ਰਾਜਾ ਜੀ ਦੀਆਂ ਗੱਲਾਂ ਸੁਣ ਕੇ, ਕਿਉਂਕਿ ਜੋ ਰਾਜਾ ਜੀ ਕਹਿੰਦੇ ਨੇ, ਕਹਿਣੀ ਔਰ ਕਰਨੀ ਦੇ ਪੂਰੇ ਨੇ। ਇਸ ਗੱਲ ਦਾ ਆਸ਼ਵਾਸਨ ਪਹਿਲੇ ਹੀ ਹੈ ਉਹਨਾਂ ਨੂੰ। ਔਰ ਜੋ ਅੱਜ ਉਹਨਾਂ ਨੇ ਕਿਹਾ ਕਿ ਵਾਰਡ ਨੰਬਰ 17 ਦੇ ਵਿੱਚ ਜੋ ਕੰਮ ਹੋਣ ਵਾਲੇ ਨੇ, ਬਹੁਤ ਹੀ ਜ਼ਿਆਦਾ ਪਿਛੜੇ ਹੋਏ ਇਲਾਕਾ ਇਹ, ਇਹਦੇ ਜਦੋਂ ਪਾਰਲੀਮੈਂਟ ਵਿੱਚ ਆਉਂਦੇ ਨੇ, ਸਭ ਤੋਂ ਪਹਿਲ ਦੇ ਆਧਾਰ ਤੇ ਉਹਨਾਂ ਨੇ ਇਹ ਆਖਿਆ ਕਿ ਇਹ ਰੋਡ ਜਿਹੜੀਆਂ ਬਣਨ ਵਾਲੀਆਂ ਨੇ, ਟੋਇਆ ਇਸ ਇਲਾਕੇ ਨੂੰ ਪੂਰਾ ਕੀਤਾ ਜਾਵੇਗਾ ਤੇ ਇਹ ਪ੍ਰੋਮਿਸ ਕਰਕੇ ਗਏ ਨੇ ਕਿ ਜਦੋਂ ਮੈਂ ਪਾਰਲੀਮੈਂਟ